ਬਾਪੂ। ਬਾਪੂ ਵੱਲੋਂ ਮੈਨੂੰ ਮਿਲਿਆ ਅਥਾਹ ਮੋਹ ਪਿਆਰ ਕਦੀ ਕਦਾਈਂ ਮੇਰੇ ਜ਼ਿਹਨ 'ਚ ਵਾ ਵਰੋਲੇ ਦੀ ਤਰ੍ਹਾਂ ਘੁੰਮ ਕੇ ਭਾਵੁਕ ਕਰ ਜਾਂਦਾ ਹੈ। ਬਚਪਨ 'ਚ ਮੈਨੂੰ ਗੋਦੀ ਚੁੱਕ ਸਕੂਲ ਛੱਡ ਕੇ ਆਉਣਾ, ਮੱਥਾ ਚੁੰਮ ਵਾਪਸ ਮੁੜਨਾ ਤੇ ਛੁੱਟੀ ਹੋਣ 'ਤੇ ਪਹਿਲਾਂ ਹੀ ਲੈਣ ਆ ਜਾਣਾ। ਬਿਸਤਰ ਉੱਤੇ ਲਿਟਾ ਕੁਤਕਤਾਰੀਆਂ ਕੱਢ ਹਸਾਉਣਾ ਮੈਨੂੰ ਕਿੰਨਾ ਹੀ ਸਕੂਨ ਦਿੰਦਾ ਸੀ। ਪੰਜਾਬੀ ਦਾ ਕਾਇਦਾ ਪੜ੍ਹਾਉਣਾ, ਭੁਲਾਵੇਂ ਅੱਖਰ ਤੇ ਮੁਹਾਰਨੀ ਦ੍ਰਿੜ ਕਰਵਾਉਣੀ, ਜਿਸ ਨੇ ਮੈਨੂੰ ਮਾਂ ਬੋਲੀ ਪੰਜਾਬੀ ਨਾਲ ਜੋੜਿਆ। ਦੋਵੇਂ ਭਰਾਵਾਂ ਨਾਲੋਂ ਵੱਧ ਕੇ ਮੇਰੀ ਹਰ ਸਹੂਲਤ ਦਾ ਖਿਆਲ ਰੱਖਣਾ, ਅਖੇ ਇਹ ਮੇਰਾ ਪੁੱਤ ਤਾਂ ਪੜ੍ਹ ਲਿਖ ਕੇ ਵੱਡਾ ਅਫ਼ਸਰ ਬਣੂ ਤੇ ਖਾਨਦਾਨ ਦਾ ਨਾਂ ਰੋਸ਼ਨ ਕਰੂ। ਬਾਪ ਦੀਆਂ ਅਜਿਹੀਆਂ ਦੁਆਵਾਂ ਤੇ ਇੱਛਾਵਾਂ ਹਮੇਸ਼ਾ ਹੀ ਮੇਰੀਆਂ ਪ੍ਰੇਰਨਾ ਸਰੋਤ ਰਹੀਆਂ ਹਨ, ਜਿਸ ਸਦਕਾ ਮੈਂ ਇਸ ਮੁਕਾਮ 'ਤੇ ਪਹੁੰਚ ਸਕੀ ਹਾਂ। ਅੱਜ ਮੇਰੀ ਡੋਲੀ ਤੁਰਨ ਲੱਗੀ ਹੈ। ਵੀਰਾਂ ਭਾਬੀਆਂ ਨਾਲ ਹੱਸ ਖੇਡ ਕੇ ਬਿਤਾਇਆ ਸਮਾਂ ਮੇਰੇ ਚੇਤੇ ਦੀ ਕੈਨਵਸ ਉੱਤੇ ਫੁਲਕਾਰੀ ਦੇ ਕੱਢੇ ਫੁੱਲ ਵਾਂਗ ਉੱਭਰ ਕੇ ਸਾਹਮਣੇ ਖੜ੍ਹਾ ਹੈ। ਮਾਂ ਦੇ ਗਲੇ ਮਿਲਣ ਲੱਗਿਆਂ ਮਾਂ ਦੀ ਮੋਹ ਮਮਤਾ ਵਿਛੜਨ ਨਹੀਂ ਦੇ ਰਹੀ। ਕਹਿੰਦੇ ਨੇ ਇਹ ਉਹ ਸਮਾਂ ਹੁੰਦਾ ਹੈ ਜਦੋਂ ਘਰ ਦੀਆਂ ਚਾਰੇ ਕੰਧਾਂ ਹਿੱਲਦੀਆਂ ਹਨ। ਇਹ ਸੱਚ ਹੋ ਰਿਹਾ ਜਾਪਦਾ ਹੈ। ਸਮਾਂ ਥੰਮ ਚੁੱਕਾ ਹੈ। ਯਾਦਾਂ ਦਾ ਮਿਲਗੋਭਾ ਸਾਰੇ ਘਰਾਂ ਦੇ ਜੀਆਂ ਨੂੰ ਵਿਯੋਗਮਈ ਅਵਸਥਾ ਵਿੱਚ ਲੈ ਗਿਆ ਹੈ। ਮਾਪਿਆਂ ਘਰੋਂ ਉੱਠ ਕੇ ਆਪਣਾ ਘਰ ਵਸਾਉਣ ਦੀ ਤਾਂਘ ਮੇਰੇ ਜਜ਼ਬਾਤ ਨੂੰ ਰੋਕ ਨਾ ਸਕੀ। ਮੇਰੀਆਂ ਅੱਖਾਂ ਵੀ ਨਮ ਹਨ। ਹੁਣ ਬਾਪੂ ਨੇ ਮੈਨੂੰ ਪਿਆਰ ਭਰੀ ਗਲਵੱਕੜੀ ਵਿੱਚ ਲੈ ਘੁੱਟ ਛਾਤੀ ਨਾਲ ਲਾ ਲਿਆ, ਜਿਵੇਂ ਬਚਿਆ ਪਿਆਰ ਵੀ ਮੇਰੇ ਉੱਤੇ ਨਿਛਾਵਰ ਕਰ ਦੇਣਾ ਚਾਹੁੰਦਾ ਹੋਵੇ। ਉਦੋਂ ਹੀ ਬਾਪੂ ਦੀ ਨਿੱਘੀ ਬੁੱਕਲ ਵਿੱਚ ਮੇਰੀ ਵੈਰਾਗ ਵਿੱਚ ਧਾਰ ਨਿਕਲ ਗਈ, ਜੋ ਸ਼ਾਂਤ ਮਾਹੌਲ ਨੂੰ ਕੰਬਣੀ ਛੇੜ ਗਈ ਤੇ ਮਾਂ ਨੇ ਤ੍ਰਿਬਕ ਕੇ ਮੈਨੂੰ ਥਾਪੜ ਕੇ ਉਠਾ ਦਿੱਤਾ। ਮੈਂ ਉੱਭੜਵਾਈ ਉੱਠੀ ਤੇ ਕੋਸੇ-ਕੋਸੇ ਅੱਥਰੂ ਮੇਰੀਆਂ ਸੁਰਖ਼ ਗੱਲ੍ਹਾਂ ਉੱਤੇ ਸਰਕ ਕੇ ਮੇਰੀ ਝੋਲੀ ਵਿੱਚ ਮੋਤੀ ਬਣ ਆਣ ਡਿੱਗੇ। ਮਾਂ ਨੇ ਹੈਰਾਨ ਹੁੰਦਿਆਂ ਇਸ ਸਭ ਦਾ ਕਾਰਨ ਪੁੱਛਿਆ। "ਕੁਛ ਨਹੀਂ ਮਾਂ, ਐਵੇਂ ਇੱਕ ਗੰਭੀਰ ਜਿਹਾ ਸੁਪਨਾ ਸੀ। ਮੇਰੇ ਸਾਹਮਣੇ ਭਰਾ ਸਨ, ਭਾਬੀਆਂ ਸਨ, ਮਾਂ ਸੀ, ਪਰ ਬਾਪੂ?" ਮੈਂ ਬਾਪੂ ਦੀ ਹਾਰ ਵਾਲੀ ਤਸਵੀਰ ਵੱਲ ਨਜ਼ਰ ਘੁਮਾਈ ਤਾਂ ਉਦੋਂ ਹੀ ਮੇਰੇ ਨੇਤਰਾਂ 'ਚੋਂ ਸਦੀਵੀਂ ਵਿਛੋੜੇ ਦਾ ਦਰਦ ਝਲਕ ਕੇ ਹੰਝੂ ਬਣ ਪਰਲ-ਪਰਲ ਚੋ ਗਿਆ। ਬਾਪੂ ਦਾ ਚਿੱਟੇ ਦਿਨ ਦਾ ਲਿਆ ਸੁਪਨਾ ਤਾਂ ਪੂਰਾ ਹੋ ਚੁੱਕਾ ਸੀ। ਮੈਂ ਅੱਜ ਵੱਡੀ ਅਫ਼ਸਰ ਬਣ ਚੁੱਕੀ ਸੀ ਤੇ ਬਾਪੂ ਦੇ ਸਿਰ ਦਾ ਤਾਜ, ਪਰ ਮੇਰਾ ਰਾਤ ਵਾਲਾ ਸੁਪਨਾ ਕਦੇ ਵੀ ਪੂਰਾ ਨਹੀਂ ਹੋਣਾ। ਬਾਪੂ ਦੀ ਬੁੱਕਲ ਦਾ ਨਿੱਘ ਤੇ ਪਿਆਰ ਮੈਂ ਕਦੇ ਵੀ ਹਾਸਲ ਨਹੀਂ ਕਰ ਸਕਣਾ। ਮੈਂ ਬਾਪੂ ਦੀ ਤਸਵੀਰ ਕੰਧ ਤੋਂ ਲਾਹ ਕੇ ਛਾਤੀ ਨਾਲ ਘੁੱਟ ਲਈ। ਹੁਣ ਮੇਰੀ ਸੋਚ ਵਿੱਚ ਖਲਬਲੀ ਜਿਹੀ ਮੱਚ ਗਈ ਹੈ।
ਸਾਡੀ ਜ਼ਿੰਦਗੀ ਇੱਕ ਸੁਪਨਾ ਹੀ ਤਾਂ ਹੈ, ਜੋ ਅੱਖਾਂ ਖੁੱਲ੍ਹਦਿਆਂ ਹੀ ਛਾਈਂ-ਮਾਈ ਹੋ ਜਾਂਦਾ, ਪਰੰਤੂ ਜ਼ਿੰਦਗੀ ਸਦਾ ਲਈ ਅੱਖਾਂ ਮੀਚਦੀ ਹੈ। ਫਿਰ ਲੰਮੇ ਹਉਕੇ ਨਾਲ ਮੇਰੀ ਸੋਚ ਦੀ ਲੜੀ ਟੁੱਟ ਗਈ ਤੇ ਬਾਪੂ ਦੀ ਤਸਵੀਰ ਨੂੰ ਕਿੰਨਾ ਚਿਰ ਨਿਹਾਰਦੀ ਰਹੀ। ਅਖੀਰ ਬਾਪੂ ਦੀ ਦੁੱਧ ਚਿੱਟੀ ਪੱਗ ਉੱਤੇ ਆਣ ਮੇਰੀ ਸੋਚ ਟਿਕ ਗਈ।